ਅੱਜ ਕੋਈ ਨਜਾਇਜ਼ ਸ਼ਰਾਬ ਵਾਲਾ ਤੁਸੀਂ ਗ੍ਰਿਫਤਾਰ ਕੀਤਾ, ਕੀ ਜਾਣਕਾਰੀ ਇਹਦੇ ਸੰਬੰਧ ਚ?
ਇਹ ਸਰ ਬੀਤੀ ਕੱਲ੍ਹ ਮਿਤੀ 24/9/2024 ਨੂੰ ਮੈਂ ਸਮੇਤ ਮੇਰੇ ਸਾਥੀਆਂ ਦੇ ਤਿੰਨ ਕੋਨੀ ਪਰ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਹਾਜ਼ਰ ਸੀਗਾ, ਜਿੱਥੇ ਮੈਨੂੰ ਇੱਕ ਖਾਸ ਮੁਖਬਰ ਨੇ ਆ ਕੇ ਦੱਸਿਆ ਵੀ ਜਿਹੜਾ ਇਹ ਸਿਮਰਜੀਤ ਸਿੰਘ ਉਰਫ ਗੱਗੂ ਪੁੱਤਰ ਚਮਕੌਰ ਸਿੰਘ ਵਾਸੀ ਬਾਜਾਖਾਨਾ ਰੋਡ, ਜਿਹੜਾ ਆਪਣੇ ਘਰੇ ਸ਼ਰਾਬ ਕੱਢ ਕੇ ਅੱਗੇ ਵੇਚਣ ਦਾ ਆਦੀ ਹੈ, ਵੀ ਜਿਹਨੇ ਹੁਣ ਵੀ ਆਪਣੇ ਘਰੇ ਸ਼ਰਾਬ ਭਾਰੀ ਮਾਤਰਾ ਦੇ ਵਿੱਚ ਨਜਾਇਜ਼ ਰੱਖੀ ਹੋਈ ਹੈ। ਉਸ ਤੋਂ ਬਾਅਦ ਅਸੀਂ ਮੈਂ ਉੱਥੋਂ ਰੋਕਾ ਦਿੱਤਾ, ਥਾਣੇ ਲਈ ਭੇਜਿਆ ਤੇ ਮੈਂ ਉੱਥੇ ਇਹਦੇ ਘਰੇ ਜਾ ਕੇ ਜਦੋਂ ਰੇਡ ਕੀਤਾ, ਉਹਦੇ ਇੱਕ ਕਮਰੇ ਦੇ ਵਿੱਚ ਮਤਲਬ ਕਿ ਇੱਕ ਢੋਲ ਸੀਗਾ ਵੱਡਾ, ਰੰਗ ਲਾਲ, ਜਿਹੜਾ ਢੋਲ ਪੂਰਾ ਲਾਹਣ ਨਾਲ ਭਰਿਆ ਹੋਇਆ ਸੀਗਾ। ਮੈਕਸੀਮਮ 180 ਲੀਟਰ ਲਾਹਣ ਹੈਗਾ, ਜਿਹੜਾ ਮੈਂ 180 ਲੀਟਰ ਲਾਹਣ ਬਰਾਮਦ ਕਰਾ ਕੇ ਉਹਦੇ ਮੁਕੱਦਮਾ ਨੰਬਰ 78 ਮਿਤੀ 24/9/2024 ਅਧੀਨ ਧਾਰਾ 61/14 ਐਕਸਾਈਜ਼ ਐਕਟ ਥਾਣਾ ਭਦੌੜ ਦਰਜ ਰਜਿਸਟਰ ਕਰਕੇ ਮੌਕੇ ਤੇ ਮੈਂ ਇਹਨੂੰ ਜਿਹੜਾ ਇਹਦਾ ਦੋਸ਼ੀ ਸਿਮਰਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਮੈਂ ਮਤਲਬ ਕਿ ਬੰਦ ਹਵਾਲਾ ਥਾਣਾ ਕੀਤਾ, ਜਿਹਨੂੰ ਅੱਜ ਮੈਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਜਾ ਰਿਹਾ।
ਸਰ, ਕੋਈ ਪਿਛੋਕੜ ਫਰੋਲਿਆ, ਇਹਦੇ ਪਿੱਛੇ ਵੀ ਪਰਚੇ ਵਗੈਰਾ ਹੈ ਇਹਦੇ ਤੇ?
ਉਹ ਸਰ ਹਜੇ ਥੋੜ੍ਹਾ ਟਾਈਮ ਲੱਗੂਗਾ, ਬਾਅਦ ਦੇ ਵਿੱਚ ਜਿੰਨੀ ਵੀ ਇਹਦੇ ਬਾਰੇ ਜਾਣਕਾਰੀ ਮਿਲੂ ਅਸੀਂ ਸ਼ੇਅਰ ਕਰ ਲਾਂਗੇ ਤੁਹਾਡੇ ਨਾਲ।